ਗਏ ਬੇਕੇ ਦੇ ਸੌਰਿਆਂ ਦੇ ਘਰ ਆ ਗਏ ਆ ਗਏ ਆ ਤੇ ਉਧਰੋਂ ਮੈਂ ਆ ਹੀ ਆਇਆ 12 ਵਜੇ ਗਏ ਆ ਤੇ 3:30 ਵਜੇ ਹੀ ਆ ਗਏ ਆ 3 ਲਾਲੋ 3:30 ਲਾਲੋ ਜਿਹੜੀ ਮਾਈਆਂ ਰਜਾਈ ਟੁੱਟੀ ਦੀ ਏ ਘਰ ਆਏ ਤੇ ਆਣ ਕੇ ਮਾਤਾ ਨੇ ਜਦ ਬੁਆ ਖੋਲਿਆ ਤੇ 4000 ਰੁਪਏ ਤੇ ਅੰਦਰੋਂ ਪਾਇਆ 35000 ਰੁਪਏ ਤੇ ਨਗਰਾਂਦੀਆਂ ਵਾਲੀਆਂ ਤੇ ਮੁੰਡੇ ਦਾ ਲੈ ਪਰਸੋਂ ਫੋਨ ਮਿਲਿਆ ਸਰਕਾਰ ਵੱਲੋਂ ਤੇ ਉਹ ਵੀ ਨਿਕਲ ਗਿਆ ਜੀ ਗਾਲੇ ਸਰਹਾਈ ਜੇ ਵੀ ਆਹੀ ਗਏ ਆ ਕੈਂਪ ਨੂੰ ਰਿਸ਼ਤੇਦਾਰਾਂ ਦੇ ਘਰ ਆ ਆਪਣੇ ਬੇਕੇ ਦੇ ਸਵਰਿਆਂ ਦੇ ਘਰ ਗਏ ਆ ਤੇ ਉਧਰੋਂ ਮੈਂ ਆ ਹੀ ਆਇਆ 12 ਵਜੇ ਗਏ ਆ ਤੇ 3:30 ਵਜੇ ਆ ਗਏ ਆ 3 ਲਾਲੋ 3:30 ਲਾਲੋ ਜਿਹੜੂ ਮੈਂ ਆਇਆ ਰਜਾਲੀ ਪੁੱਤੀ ਦੀ ਏ ਲੰਬਾਈ ਖੁੱਲੀ ਲੰਬਾਈ ਦੇ ਵਿੱਚ 35000 ਰੁਪਈਆ ਤੇ ਇੱਕ ਕੰਨਾਂ ਦੀਆਂ ਕੰਨਾਂ ਦੀ ਧੂਗ ਇੱਕ ਮੋਬਾਈਲ ਡੱਬੇ ਜਿਹੇ ਸਾਰੇ ਕਾਕੇ ਨੇ ਬੰਦ ਕਰਕੇ ਰੱਖਿਆ ਵੀ ਮੈਂ ਕਿਤੇ ਡੇਗ ਨਾ ਜਾਵੇ ਕਿਤੇ ਗਵਾਚ ਨਾ ਜਾਵੇ ਕੋਤ ਲੈ ਗਿਆ ਕੱਢ ਕੇ ਹਾਂਜੀ ਅਗਰ ਕਿੰਨਾ ਨੂੰ ਫੋਨ ਠੀਕ ਹੋ ਜਾਵੇ 来ਗੇ ਜੀ ਕੰਨਾਂ ਦੀ ਟੂਬ ਲਾਗੇ 35000 ਰੁਪਇਆ ਲਾਗੇ ਫੋਨ ਲਾਗੇ ਇਹ ਖਲਾ ਰਖੂਰਾ ਪਾਗੇ ਜਾਂਦਾ ਆ। ਕੋਈ ਲੱਗੇ ਇਸ ਤੋਂ ਫੋਨ ਵੀ ਥੋੜੀ ਦਿਨ ਪਹਿਲਾਂ ਮਿਲਿਆ। ਹਾਂਜੀ ਉਹ ਪੁਲਿਸ ਵਾਲੇ ਲੱਭ ਕੇ ਦਿੱਤਾ। ਹਾਂਜੀ ਇਹਨਾਂ ਦਿੱਤਾ ਹੀ ਪੁਲਿਸ ਵਾਲਿਆਂ ਨੇ ਜਿੱਦਾਂ ਇੱਥੇ ਫੋਨ ਵੰਡੇ ਗਏ ਨੇ ਨਾ ਉਹ ਦਿਨ ਚੱਕ ਲਿਆਂਦਾ ਹੀ ਉੱਥੋਂ। ਹਾਂਜੀ ਹਾਂਜੀ ਉਹਦਾਂ ਚੱਲ ਗਿਆ ਹੁਣ ਦੇਖੋ ਜੀ ਜਦੋਂ ਕਿ ਇਹਨੂੰ ਵੇਖਿਆ ਨਹੀਂ ਤੇ ਬੰਦਾ ਕਿਹਦਾ ਨਾਂ ਲਵੇ ਹੁਣ। ਇਸ ਘਰ ਦੇ ਹਲਾਕ ਜੀ ਇੰਨੀ ਵਧੀਆ ਨਹੀਂ ਹੈਗੀ ਤੇਰੀ ਹੀ ਯਾਦ ਨੇ ਬੰਦਾ। ਯਾਰ ਜੀ ਤੁਹਾਨੂੰ ਪਤਾ ਹੀ ਹੈ ਵੀ ਚਲੋ ਇਹੋ ਸੋਚਿਆ ਸੀ ਕਿ ਚਲੋ ਅਸੀਂ ਪੇਂਡ ਪੁੰਡ ਪਰਾਵਾਂਗੇ ਜਾਂ ਤੁਸਾਈ ਸੁਈ ਦਵਾਂਗੇ ਜਾਂ ਕੋਈ ਪਿਆਰਸ ਵਾਲੇ ਨੂੰ ਦਾਂਗੇ ਜਾਂ ਦੀ ਵਾਲੇ ਨੂੰ ਦਾਂਗੇ ਚਲੋ ਬੱਚੇ ਜੀ ਵਿਆਹ ਕਰਨਾ ਖੁਸ਼ੀ ਖੁਚਾਈ ਦੇ ਮਾਪਿਆਂ ਨੂੰ ਹੁੰਦੀ ਹੈ ਤੁਹਾਨੂੰ ਪਤਾ ਹੀ ਹੈ ਤੇ ਚਲੋ ਹੁਣ 35 40 ਹਜ਼ਾਰ ਦੇਣਾ 35 ਦੇ ਨਾਲ ਚਲੋ ਕੋ ਥੋੜਾ ਬਤਾ ਇੱਕ ਦੋੜਾ ਕੰਮ ਹੋ ਜਾਣਾ ਹੈ ਤੇ ਉਹ ਵੀ ਹੁਣ ਲੱਗੇ ਤੇ ਵਿਆਹ ਤਾਂ ਹਿਸੇ ਤਨੇ ਫੜ ਫੜ ਕੇ ਕਰਨਾ ਹੈਗਾ ਔਖਾ ਬੋਲੋ ਔਖਾ ਹੀ ਹੈ ਔਖਾ ਹੀ ਹੈ ਜੀ ਮਾਪ ਤਾਂ ਮਗਰ ਸਾਥ ਨਹੀਂ ਹੈ ਹਾਂਜੀ ਪੁਲਿਸ ਆਈ ਪੁਲਿਸ ਕਹਿੰਦੀ ਹੈ ਅਸੀਂ ਕਾਰਵਾਈ ਜ਼ਰੂਰ ਕਰਾਂਗੇ ਬੇਕੋ ਹੁਣ ਉਹ ਤਰੀਕਾ ਡਾਣ ਬਗਲੇ ਗਿਆ ਹਾਂਜੀ ਜੀ ਮੈਂ ਹੀ ਰਿਸ਼ਤਾ ਕਰਾਇਆ ਜੇ ਵਿਪਰਾਜੇ ਮੇਰਾ ਤੇ ਉਹ ਮੇਰੇ ਮਾਮੇ ਦੀ ਕੁੜੀ ਜੇ ਤੇ ਜਿੰਨਾਂ ਮੇਰੇ ਰਿਸ਼ਤਾ ਕਰਾਇਆ ਸੀ ਤੇ ਹੀ ਵਿਆਹ ਦੀ ਤਰੀਕ ਕਢਾਣ ਗਏ ਹਾਂ ਉਹਨਾਂ ਨੇ ਬੁਲਾਇਆ ਹੀ ਕਹਾਨੂੰ ਤੇ ਮੈਂ ਉਹਨਾਂ ਵੱਲ ਗਏ ਹਾਂ ਇਹਨਾਂ ਨੂੰ ਲੈ ਕੇ ਇਹਨਾਂ ਦੀ ਬੜੇ ਛੋਟੀ ਭੈਣ ਨੂੰ ਮੈਂ ਤੇ ਮਾਤਾ ਜੀ ਕਿੱਨੇ ਗਏ ਆ ਅਈ ਵਿਆਹ ਦੀ ਤਰੀਕ ਕਢਾਣ ਗਏ ਹਾਂ ਤੇ ਅਸੀਂ ਕਿਹਾ ਸੀ ਕਿ ਘਰ ਆਏ ਤੇ ਆਣ ਕੇ ਮਾਤਾ ਨੇ ਜਿਹੜੇ ਬੁਆ ਖੋਲਿਆ ਤੇ ਝਾਲੀ ਖੋਲੀ ਦੀ ਤੇ ਅੰਦਰੋਂ ਪੈ 35000 ਰੁਪਇਆ ਤੇ 3 ਗ੍ਰਾਮ ਦੀਆਂ ਵਾਲੀਆਂ ਤੇ ਮੁੰਡੇ ਦਾ ਲੈ ਪਰਸੋਂ ਫੋਨ ਮਿਲਿਆ ਸਰਕਾਰ ਵੱਲੋਂ ਤੇ ਉਹ ਵੀ ਨਿਕਲ ਗਿਆ ਜੀ ਹਾਲਾਤ ਨਹੀਂ ਕਰਦੇ ਵਧੀਆ ਨਹੀਂ ਨਹੀਂ ਹਾਲਾਤ ਨਹੀਂ ਸਾਲ ਹੋ ਗਿਆ ਮਾਤਾ ਠੀਕ ਨਹੀਂ ਆ ਗਈ ਮਾਤਾ ਦੀ ਬਾਹ ਕੰਮ ਨਹੀਂ ਹੈ ਕਰਦੀ ਰਹੀ ਤੇ ਮੁੰਡਾ ਇਕੱਲਾ ਹੀ ਜਿਹੜਾ ਕਮੇਟੀਆਂ ਵੀ ਕਾਰਦਾ ਹੈ ਕਾਰਦਾ ਖਰਚਾ ਵੀ ਚਲੰਦਾ ਹੈ ਦਵਾਈਦਾਰੂ ਵੀ ਲੈ ਕੇ ਦਿੰਦਾ ਰਿਹਾ ਹੈ ਤੇ ਹੁਣ ਮਾਤਾ ਮਾੜੀ ਜੀ ਨਹੀਂ ਠੀਕ ਹੋਈ ਸੀ ਤੇ ਇਹਨਾਂ ਨੇ ਕੰਮ ਤੇ ਗਈ ਤੇ ਪੈਸਾ ਤੇ ਲੈ ਉੱਥੇ ਥੋੜਾ ਬਹੁਤਾ ਕਮਾਇਆ ਹੈ ਤੇ ਜੋੜਿਆ ਹੈ ਤਾਂ ਕੁਛ ਧਾਰੇ ਲਈ ਜਈ ਮੈਂ ਮਾਤਾ ਕੋਲ ਉਹ ਦਿੱਤੇ ਸੀ ਤੇ ਚਲੋ ਮਾਤਾ ਕਲੀ ਕੁਲੀ ਕਰਾ ਲੈਣੇ ਆ ਪੇਂਟ ਪੁੰਡ ਕਰਾ ਕੇ ਤੇ ਸਾਈ ਬਿਆਨਾ ਦੇ ਦਿੰਨੇ ਆ ਡੀ ਜੇ ਵਾਲਿਆਂ ਨੂੰ ਹਲਵਾਈ ਨੂੰ ਪੈਲਸ ਵਾਲੇ ਕਿ ਗਾਂਬੋ ਕਹੋ ਜਾਂਦੇ ਨੇ ਤੇ ਉਹ ਪੈਸੇ ਘਰ ਰੱਖੇ ਦੇ ਸੀ ਯਾਰ ਉਹ ਵੀ ਨਿਕਲ ਗਏ ਹਾਂਜੀ ਹਾਂਜੀ ਘਰ ਦੇ ਹਾਲਾਤ ਹੀ ਆਪ ਰਹਿ ਸਕਦੇ ਅੰਦਰ ਪੇਂਟ ਕਰਾਉਣ ਵਾਲਾ ਜੇ ਬਾਹਰ ਵੀ ਮਿਸਤਰੀ ਲਾਣ ਵਾਲੇ ਦੇ ਕੱਚਾ ਕਮਰਾ ਜੇ ਬਾਲਿਆਂ ਵਾਲਾ ਉਹ ਵੀ ਚੋਂਦਾ ਜੇ ਜਦੋਂ ਮੀਂਹ ਆ ਜੇ ਤੇ ਉਹ ਵੀ ਸੋਚਾਇਆ ਕਿ ਚਲੋ ਲੈਂਟਰ ਪਾਵਾਂਗੇ ਤੇ ਇੱਕ ਕਮਰਾ ਚਾਰ ਪੰਜ ਪਰੋਣੇ ਆਣਗੇ ਤੇ ਚਲੋ ਬਹਿ ਜਾਣਗੇ ਤੇ ਉਹ ਹੁਣ ਜਿਹੜੀ ਗੰਗਾਸ਼ ਰੱਖੀ ਦੀ ਕੁਝ ਬੱਚੇ ਨੇ ਕਮੇਟੀਆਂ ਪਾਈ ਦੀਆਂ ਅਸੀਂ ਹੋ ਚੁੱਕਿਆ ਚੁੱਕ ਕੇ ਤਾਂ ਪਲਸਟਰ ਪਲਸਟਰ ਕਰਾਇਆ ਵੇੜੇ 'ਚ ਪਲਸਟਰ ਕਰਾਇਆ ਹੀ ਤੇ ਥੋੜੇ ਬੋਤੇ ਪੈਸੇ ਜੋੜੇ ਸੀ ਕਿ ਪੇਂਟ ਪੁੰਡ ਕਰਵਾਵਾਂਗੇ ਤੇ ਉਹ ਵੀ ਸਾਰੇ ਹੁਣ ਹੱਥੋਂ ਨਿਕਲ ਗਏ ਆ ਪੁਲਿਸ ਨੂੰ ਕਹਿੰਦੀ ਹੈ ਜੇ ਕਾਰਵਾਈ ਕਰਾਂਗੇ ਜੇ ਤੁਹਾਨੂੰ ਪਹਿਲੇ ਫੋਨ ਲਾ ਕੇ ਦਿੱਤਾ ਤੇ ਫਿਰ ਲੱਭ ਕੇ ਦਾਂਗੇ ਤੁਹਾਡੀ ਚੀਜ਼ ਤੁਹਾਨੂੰ ਮਿਲ ਜੇਗੀ ਹੁਣ ਵੇਖੋ ਅਸੀਂ ਤੇ ਚਾਹਨੇ ਆ ਮੇਰੇ ਭਰਾ ਨਾਲ ਤੇ ਮੇਰੀ ਮਾਤਾ ਨਾਲ ਨਹੀਂ ਆਏ ਹੋਵੇ